ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ, ਵਿਚੋਲਾ ਸਾਹਿਬ ਬੋਲਦੇ ਹੋ?
ਹਾਂਜੀ ਹਾਂਜੀ।
ਮੈਂ ਪ੍ਰੀਤ ਬੋਲਦੀ ਕੋਟ ਖਾਲਸਾ ਤੋਂ। ਮੈਂ ਤੁਹਾਡੇ ਲਈ ਇੱਕ ਸ਼ੇਰ ਲਿਖਿਆ।
ਅੱਛਾ।
ਕਹਿੰਦੇ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੋਲਾ।
ਵਾਹ।
ਉਹ ਕਿਸੇ ਨੂੰ ਟੱਕਰੇ ਨਾ ਤੇਰੇ ਵਰਗਾ ਮਾੜਾ ਵਿਚੋਲਾ। ਮੈਂ ਤੇਰਾ ਕੀ ਵਿਗਾੜਿਆ ਸੀ? ਨਖਾਫਣਿਆ, ਟੁੱਟ ਪੈਣਿਆ, ਗੜੀ ਪੈਣਿਆ, ਡੁੱਬ ਪੈਣਿਆ, ਮਰ ਜਾਣਿਆ, ਦੱਸ ਮੈਂ ਤੇਰਾ ਕੀ ਵਿਗਾੜਿਆ ਸੀ ਜਿਹੜਾ ਤੂੰ ਮੈਨੂੰ ਇਸ ਘਰ ਵਿੱਚ ਸੁੱਟ ਦਿੱਤਾ, ਦੱਸ।
ਉਹ ਮੈਂ ਕੀ ਕਰਤਾ ਜੀ?
ਕੀ ਕੀਤਾ ਤੂੰ? ਮੇਰਾ ਇਸ ਘਰ ਵਿੱਚ ਰਿਸ਼ਤਾ ਕਰ ਦਿੱਤਾ ਹੈ।
ਉਹ ਮੈਂ ਹੀ ਮਾੜਾ ਕਰਤਾ ਜੀ, ਇੰਨੇ ਵੱਡੇ ਘਰ 'ਚ ਤੁਹਾਡਾ ਰਿਸ਼ਤਾ ਕਰਤਾ।
ਤੈਨੂੰ ਕਿਹਨੇ ਕਿਹਾ ਸੀ ਵੱਡੇ ਘਰ 'ਚ ਵਿਆਹੁਣਾ ਹੈ? ਛੋਟਾ ਜਿਹਾ ਘਰ ਲੱਭ ਕੇ ਦਿੰਦਾ, ਮਾੜੀ ਜਿਹੀ ਪੋਚੀ ਮਾਰ ਕੇ ਤੇ ਕੰਮ ਮੇਰਾ ਨਿਬੜ ਜਾਣਾ ਸੀ। ਐਡਾ ਵੱਡਾ ਘਰ ਲੱਭ ਦਿੱਤਾ ਹੈ, ਕਦੋਂ ਸਵੇਰ ਹੁੰਦੀ ਕਦੋਂ ਸ਼ਾਮ ਹੁੰਦੀ ਪਤਾ ਨਹੀਂ ਲੱਗਦਾ ਹੈਗਾ। ਇਹ ਘਰ ਨਹੀਂ ਹੈਗਾ, ਇਹ ਵੱਡਾ ਸਾਰਾ ਆਡੀਟੋਰੀਅਮ ਹੈਗਾ ਆ। ਕਿਤੇ ਆਡੀਟੋਰੀਅਮ 'ਚ ਪੋਚੇ ਮਾਰੇ ਹੁੰਦੇ ਤੇ ਮੈਨੂੰ ਤਨਖਾਹ ਤੇ ਮਿਲਦੀ।
ਉਹ ਤੇਰੇ ਘਰ ਵਾਲੇ ਦੀ ਤਨਖਾਹ ਤਾਂ ਵਧੀਆ ਹੀ ਆ।
ਦੇ ਘਰ ਵਾਲੇ ਦੀ ਤਨਖਾਹ ਨੂੰ ਮੈਂ ਕੀ ਕਰਨਾ ਹੈਗਾ ਆ, ਹੈ? ਜਦੋਂ ਘਰ ਵਾਲਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਤੇ ਹੁੰਦਾ, ਉਹਦੇ ਪਿੱਛੋਂ ਜਿਹੜੀ ਮੇਰੇ ਕੁੱਤੇ ਖਾਣੀ ਕਰਦੀ ਮੇਰੇ ਸੱਸ ਤੇ ਮੇਰੇ ਨਨਾਣ ਹੈ, ਉਹਦਾ ਭੁਗਤਾਨ ਤੂੰ ਕਰੇਗਾ?
ਉਹ ਸੱਸ ਤਾਂ ਤੇਰੀ ਮਿੱਠ ਬੋਲੜੀ ਆ।
ਓਹੋ ਹੋ, ਮਿੱਠ ਬੋਲੜੀ ਨਹੀਂ ਹੈ, ਕੌੜ ਬੋਲੜੀ ਹੈਗੀ ਆ।